ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਠੱਠੀ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਂਦੇ ਆ ਜੀ, ਦੋਨੇ ਹੀ ਤੋਕੜ। ਇੱਕ ਤਾਂ ਡੱਬੀ ਵਹਿੜ ਆ ਬਾਈਆਂ ਕੋਲ ਤੇ ਇੱਕ ਨੀਲੀ ਰਾਵੀ ਦਾ ਤੋਹਫਾ ਝੋਟੀ ਆ ਵੀਰੇ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਵਰਕ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਸੇਵਕ ਸਿੰਘ, ਪਿੰਡ ਠੱਠੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਸਤਾਸੀ ਦੋ ਸੱਤਰ ਜ਼ੀਰੋ ਛਪੰਜਾ ਅਠੱਤੀ।
ਦੋ ਨਗ ਆ ਜੀ ਅੱਜ?
ਹਾਂਜੀ।
ਡੱਬੀ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਸੂਆ ਪਹਿਲਾ ਹੀ, ਮੂੰਹੋਂ ਛੇ ਦੰਦ ਦਾ।
ਮੂੰਹ ਤੋਂ ਛੇ ਦੰਦ ਆ ਜੀ।
ਹਾਂਜੀ।
ਠੀਕ ਆ, ਤੋਕੜੀ ਹੈ ਜੀ?
ਹਾਂ, ਤੋਕੜੀ ਹੈ ਵੀਰੇ।
ਠੀਕ ਹੈ ਵੀਰੇ, ਕਿੰਨਾ ਦੁੱਧ ਨੈਟ ਤਿਆਰ?
ਦੁੱਧ ਨੈਟ ਬਾਈ ਗਿਆਰਾਂ ਕਿਲੋ ਚਵਾ ਦਾਂਗੇ।
ਚਵਾ ਦਾਂਗੇ ਦੋ ਟਾਈਮ, ਚਾਰ ਟਾਈਮ?
ਹਾਂਜੀ। ਹਾਂਜੀ, ਜਿੰਨਾ ਟਾਈਮ ਮਰਜ਼ੀ ਚਵਾਈ ਕਰ ਸਕਦਾ।
ਥਣਾਂ ਦੀ ਫੁੱਲ ਗਾਰੰਟੀ ਆ?
ਥਣਾਂ ਦੀ ਫੁੱਲ ਗਾਰੰਟੀ, ਭੂਰ ਛਿੱਟੇ ਦੀ, ਛਰਲੇ ਦੀ।
ਏ ਆਈ ਵਗੈਰਾ ਹੋਈ ਹੈ ਜੀ ਇਹਦੀ?
ਹਾਂਜੀ, ਇਹਦੀ ਪੱਚੀਆਂ ਛੱਬੀਆਂ ਦਿਨਾਂ ਦੀ ਹੋਈ ਵੀ ਆ ਜੀ।
ਆਪਾਂ ਖਾਲੀ ਦੇਣੀ ਹੈ ਜੀ?
ਆਪਾਂ ਖਾਲੀ ਕਰਕੇ ਦੇਣੀ ਹੈ ਵੀਰੇ।
ਠੀਕ ਆ, ਬਾਕੀ ਤੋਰ ਕੇ ਦਿਖਾ ਦੀ ਵੀਰੇ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਫੁੱਲ ਰੰਗ ਪ੍ਰਿੰਟ, ਜਾਤ ਬਰੀਡ ਦੀ ਚੰਗੀ ਆ, ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੇ ਵਜਨ ਵਜੂਦ ਦੇ ਪੱਖ ਤੋਂ ਵੀ ਕਰਮ ਵਾਲੀ ਪੂਰੀ ਚੰਗੀ ਆ ਜੀ। ਬਰੀਡ ਦੀ ਗੱਲ ਕਰਕੇ ਵੀਰੇ ਅੰਤ ਕੋਈ ਨਹੀਂ, ਹਾਈਟ ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਗਿਆਰਾਂ ਕਿਲੋ ਨੈਟ ਦੁੱਧ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਸੱਜਣ ਇਹਦੀ ਚਵਾਈ ਕਰ ਸਕਦਾ ਵੀਰੇ। ਬਾਈ ਦੇ ਘਰੇ ਤਸੱਲੀ ਕਰਕੇ ਲੈ ਜਾਓ। ਮਾਲਕਾਂ ਨੇ ਦੱਸਿਆ ਬਾਈ ਪੱਚੀਆਂ ਕੁ ਦਿਨਾਂ ਦੀ ਏ ਆਈ ਹੋਈ ਆ, ਬਾਈ ਕਹਿੰਦਾ ਆਪਾਂ ਖਾਲੀ ਲਈ ਆ ਤੇ ਖਾਲੀ ਦੇਣੀ ਆ। ਰੰਗ ਪ੍ਰਿੰਟ ਦੀ ਬਹੁਤ ਚੰਗੀ ਆ। ਡਿਮਾਂਡ ਕਰਨੀ ਵੀਰੇ ਜਾਇਜ਼, ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਇਹਦਾ ਬਾਈ ਜੀ ਸੈਂਤੀ ਹਜ਼ਾਰ ਰੁਪਏ ਚੋਂ ਮਾਣ ਤਾਣ ਕਰ ਦਾਂਗੇ।
ਹੋ ਜੂ ਮਾਨਤਾਨ ਜੀ?
ਹਾਂਜੀ।
ਠੀਕ ਆ, ਸੈਂਤੀ ਹਜ਼ਾਰ ਰੁਪਏ ਜੋ ਮਾਨਤਾਨ ਕਰ ਦਾਂਗੇ, ਬੈੜ ਚੰਗੀ ਬਹੁਤ ਆ ਵੀਰੇ। ਜਿਹੜਾ ਦੋ ਨੰਬਰ ਆ ਗਿਆ ਵੀਰੇ ਨੀਲੀ ਰਾਵੀ ਦਾ ਨਗ, ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਦੂਜਾ ਬਾਈ ਜੀ।
ਇਹ ਕਦੋਂ ਸੂਈ ਆ ਜੀ?
ਇਹ ਵੀਰੇ ਆਪਾਂ ਕੋਈ ਕਹਿ ਨਹੀਂ ਸਕਦੇ, ਬੱਚਾ ਹੈ ਨਹੀਂ, ਤੋਕੜੀ ਆ।
ਤੋਕੜੀ ਆ ਜੀ? ਠੀਕ ਆ, ਕਿੰਨਾ ਦੁੱਧ ਆ ਜੀ?
ਹਾਂਜੀ। ਦੁੱਧ ਨੈਟ ਸੱਤ ਕਿਲੋ ਤਿਆਰ ਆ ਵੀਰੇ।
ਮਿਲਦੀ ਕਿਵੇਂ ਆ ਇਹ?
ਮਿਲਦੀ ਬਾਈ ਥਾਪੀ ਤੇ ਆ, ਕੋਈ ਚਾਟ ਦੀ ਲੋੜ ਵੀ ਨਹੀਂ।
ਦੋਨੇ ਟਾਈਮ?
ਦੋਨੇ ਟਾਈਮ ਥਾਪੀ ਮਾਰ ਕੇ ਮਿਲਦੀ ਆ।
ਤੇ ਏ ਆਈ ਵਗੈਰਾ ਹੋਈ ਆ ਜੀ?
ਇਹ ਆਈ ਕੱਲ ਹੋਈ ਆ ਜੀ, ਆਪਣੇ ਕੋ ਆਪਣੇ ਹੱਥੀ ਹੋਈ ਆ।
ਆਪ ਆਪਾਂ ਕਰਾਈ ਆ ਜੀ?
ਹਾਂ, ਡਾਇਰੈਕਟ ਕਰਵਾਈ ਆ।
ਡਾਇਰੈਕਟ ਕ੍ਰਾਸ ਹੋਈ ਆ ਕਿ ਝੋਟੇ ਤੋਂ?
ਹਾਂਜੀ ਹਾਂ। ਹਾਂ, ਝੋਟੇ ਤੋਂ ਡਾਇਰੈਕਟ ਕ੍ਰਾਸ ਕਰਾਈ ਆ।
ਠੀਕ ਆ ਵੀਰੇ, ਤੋਰ ਕੇ ਦਿਖਾ ਦੀ ਵੀਰੇ। ਕੱਲ ਦੀ ਡਾਇਰੈਕਟ ਕ੍ਰਾਸ ਹੋਈ ਆ, ਬਾਈ ਕਹਿੰਦਾ ਆਪਾਂ ਹੀ ਕਰਾਈ ਆ। ਤੁਸੀਂ ਪ੍ਰੋਪਰ ਖਾਲੀ ਮੰਨ ਕੇ ਸੌਦਾ ਕਰਿਓ ਤੇ ਪਰ ਨੀਲੀ ਰਾਵੀ ਦਾ ਵੀਰੇ ਤੋਹਫਾ ਹੀ ਕਹਿ ਸਕਦੇ ਆ, ਪ੍ਰੋਪਰ ਨੀਲੀ ਰਾਵੀ ਚ ਪੈਂਦੀ ਹੈ ਤੇ ਸੋਹਣਾ ਫਿਟਨੈਸ ਵਾਲਾ ਹਵਾਨਾ, ਸੱਤ ਕਿਲੋ ਨੈਟ ਦੁੱਧ ਤਿਆਰ ਆ। ਬਾਈ ਦੇ ਘਰੇ ਚਵਾਈ ਕਰਕੇ ਲੈ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ ਚੈੱਕ ਕਰ ਸਕਦੇ ਹੋ, ਚਾਰ ਹੀ ਥਣ, ਫੋੜ ਛਾਂਕੇ ਤੇ ਭੋਰਾ ਵੀ ਨਹੀਂ। ਤੇ ਇਹਦੀ ਬਾਈ ਜਾਇਜ਼ ਜੀ ਡਿਮਾਂਡ ਜਿਹੜੇ
ਇਹਦਾ ਬਾਈ ਪੈਂਹਠ ਹਜ਼ਾਰ ਚ ਮਾਨ ਤਾਨ ਕਰਾਂਗੇ।
ਜੋੜਾ ਲੈ ਜੇ ਸੱਜਣ ਕੋਈ ਜੀ?
ਥੋੜਾ ਜਿਹਾ ਵੱਧ ਕਰ ਦਾਂਗੇ।
ਠੀਕ ਹੈ, ਜੋੜਾ ਲੈ ਜੂ ਤਾਂ ਬਾਈ ਕਹਿੰਦਾ ਆਪਾਂ ਮਾਣ ਤਾਣ ਜ਼ਿਆਦਾ ਕਰ ਦਾਂਗੇ ਜੀ। ਬਾਕੀ ਜਿਹਨੂੰ ਸਟੇਟ ਵੀਡੀਓ 'ਚ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।